Back to our YouTube channel. ਕਿਵੇਂ ਹੋ?
ਠੀਕ ਹੈ, ਠੀਕ ਹੈ। ਸਵੇਰੇ ਸਵੇਰੇ।
ਲੈ ਲੈ, ਪੁੱਤ ਮੂੰਗਫਲੀਆਂ ਖਾਈ ਜਾਂਦਾ, ਧਿਆਨ ਰੱਖ ਲਿਆ ਹੋਰ ਮੂੰਹ ਚ ਪਾ ਜੇ।
ਨਹੀਂ ਨਹੀਂ।
ਲਓ ਜੀ, ਸੀਆਈਡੀ ਚੱਲੀ ਜਾਂਦਾ, ਸਵੇਰ ਦਾ ਟਾਈਮ। ਹਾਂ ਹਾਂ ਹਾਂ।
ਸਵੇਰ ਦਾ ਟਾਈਮ।
ਅਰਬ ਉਧਰ ਰੁਮਾਲ ਪਿਆ ਵਾ, ਇਹਦਾ ਫੇਸ ਸਾਫ਼ ਕਰ।
ਅੱਜ ਪੰਜਾਬ ਬੰਦ ਵਾਲਾ ਦਿਨ ਆ, ਸਾਰੇ ਘਰਾਂ ਦੇ ਵਿੱਚ ਆ।
ਹਾਂ, ਅੱਜ ਸਾਰੀਆਂ ਦੁਕਾਨਾਂ ਦੁਕਾਨਾਂ ਬੰਦ ਆ।
ਅੱਜ ਅਸੀਂ ਘਰੇ ਇੰਜੋਏ ਕਰਨਾ ਵਾ। ਟਾਈਮ ਬਹੁਤ ਹੋ ਗਿਆ ਵਾ, ਆਰਾਮ ਨਾਲ ਉੱਠੇ ਆ ਅੱਜ। ਅੱਗੇ ਦੁਕਾਨ ਕਰਕੇ ਛੇਤੀ ਦੀ ਭੱਜੂ ਭੱਜੂ।
ਕਿੰਨੇ ਵਜੇ ਉੱਠੇ ਸੀ ਆਪਾਂ?
ਮੈਨੂੰ ਤਾਂ ਅੱਠ ਸਾਢੇ ਅੱਠ ਉੱਠੇ।
ਹਾਂ, ਅੱਠ ਸਵਾ ਸਾਢੇ ਅੱਠ।
ਹੋਰ ਆਰਾਮ ਨਾਲ ਉੱਠੇ ਅੱਜ ਤੇ ਐਵੇਂ ਉੱਠਦੇ ਸਾਰ ਹੁਣ ਚਾਹ ਵੀ ਪੀ ਲਈ ਆ ਤੇ ਰਬਾਬ ਕਹਿੰਦੀ ਮੈਂ ਮੂੰਗਫਲੀਆਂ ਨਾਲ ਪੰਗੇ ਲੈਣੇ ਤੇ ਨਾਲੇ ਮੈਂ ਮੂੰਗਫਲੀ ਖਾਣੀ ਆ। ਨਾਲੇ ਮੈਨੂੰ ਦੇ ਗਈ ਲੈ ਬਾ ਮੂੰਗਫਲੀ ਖਾ ਲਈ।
ਪੁੱਤ ਜੀ। ਚੀਜ਼ੀਆਂ ਖਾਣਾ ਚੁੰਦੂ?
ਮੂੰਗਫਲੀ ਖਾ ਲਈ ਪੁੱਤ? ਆ ਜਾ। ਅਰਬ ਨਾਲ ਲੱਗੀ ਪਈ ਆ।
ਅਰਬਾ ਅਰਬ।
ਪਾਪਾ।
ਅੱਛਾ ਪਾਪਾ, ਚਲੋ ਠੀਕ ਆ ਫਿਰ, ਮੈਂ ਵੀ ਰੋਟੀ ਰੋਟੀ ਬਣਾਉਣ ਜਾਵਾਂ ਚੁੱਲ੍ਹੇ ਤੇ।
ਹੋਰ ਬਣਾਓ, ਇੰਜੋਇਮੈਂਟ ਕਰੋ ਅੱਜ, ਨਜ਼ਾਰੇ ਨਾਲ ਘਰੇ ਰਹੋ।
ਅੱਛਾ।
ਹੋਰ।
ਪਕੌੜੇ ਸ਼ਕੌੜੇ ਬਣਾਓ ਅੱਜ, ਚਾਹ ਨਾਲ ਪਕੌੜੇ।
ਪਕੌੜੇ ਬਣਾਈਏ ਅੱਜ?
ਅੱਜ ਬਣਾਉਂਦੇ ਆ।
ਚਲੋ ਅੱਜ ਪਕੌੜੇ ਬਣਾਓ।
ਤੇ ਗੋਭੀ ਦੁਕਾਨਾਂ ਤਾਂ ਬੰਦ ਆ।
ਆਲੂ ਆਲੂ ਕਿੰਨੇ ਆਲੂ ਵਾਲੇ ਬਣਾ ਲੈਣੇ।
ਚੱਲ ਠੀਕ ਆ, ਆਲੂ ਵਾਲੇ ਬਣਾ।
ਆਲੂ ਵਾਲੇ ਬਣਾ ਲੈ, ਵੇਸਣ ਦੁਕਾਨ ਤੋਂ ਲੈ ਆਵਾਂਗੇ।
ਹਾਂ।
ਹਨਾ?
ਹਾਂ।
ਬਸ ਠੀਕ ਹੈ ਫਿਰ ਦੇਖਦੇ, ਚਲੋ ਦੇਖਦੇ ਜੇ ਕਮਲ ਨੇ ਕਹਿਤਾ ਹਾਂ ਵੀ ਬਣਾਉਣੇ ਪਕੌੜੇ।
ਲੈ ਕਮਲ ਨੇ ਕੈਸਾ।
ਕਮਲ ਨੇ ਕਿਹਾ ਹੁਣ ਬਣਾਉਣੇ ਤੇ ਕਮਲ ਨੇ ਆ।
ਹੂੰ।
ਜੇ ਬਣਿਆ ਮੂਡ- ਮੌਸਮ ਵਧੀਆ ਵਾ ਫੇਰ ਅੱਜ।
ਚਲ ਅੱਜ ਫਿਰ ਪਕੌੜੇ ਬਣਾਵਾਂਗੇ।
ਚਲੋ ਫਿਰ ਅੱਜ ਤਿਆਰੀ।
ਲਓ ਜੀ, ਪਿਓ ਧੀ ਤੇ ਅਰਬ ਕਰ ਰਹੇ ਆ ਇੰਜੋਏ ਤੇ ਮੈਂ ਰੋਟੀ ਬਣਾਉਂਦੀ ਸੀ ਚੁੱਲ੍ਹੇ ਤੇ ਬਾਹਰ। ਲੈ ਤਾਂ ਮੂੰਗਫਲੀਆਂ ਖਵਾਉਂਦੇ ਲੱਗਦੇ ਆ ਰਬਾਬ ਨੂੰ। ਰਬਾਬ ਵੀ ਮੂੰਗਫਲੀ ਖਾਂਦਾ ਏ, ਕਿਆ ਬਾਤਾਂ। ਟੌਰ ਨਾਲ ਰਜਾਈ ਦੇ ਵਿੱਚ ਬੈਠਾ ਬਈ। ਠੰਡ ਬਹੁਤ ਜ਼ਿਆਦਾ ਪੈ ਰਹੀ ਆ ਸੱਚੀ, ਬਚ ਜੋ ਬਚ ਜੋ, ਠੰਡ ਬਹੁਤ ਪੈਂਦੀ ਆ। ਲੈ ਰਬਾਬ ਪੁੱਤ, ਲੈ ਲੈ ਲੈ, ਪਾਪਾ ਇਹਦੇ ਪਾਪਾ ਨਾਲ ਇੰਜੋਏ ਕਰਦੀ ਆ ਰਬਾਬ। ਲੈ ਰਬਾਬ ਦਾ ਧਿਆਨ ਦੇਖੋ ਜਮਾ ਕੈਮਰੇ ਵੱਲ। ਲੈ ਲੈ ਲੈ। ਠੰਡ ਬਹੁਤ ਆ ਹੁਣ ਤਾਂ ਸੱਚੀ, ਰਜਾਈਆਂ ਵਿੱਚ ਹੀ ਬੈਠਣਾ ਵਧੀਆ ਲੱਗਦਾ ਏ। ਬਾਹਰ ਤਾਂ ਹਵਾ ਇੰਨੀ ਠੰਡੀ ਠੰਡੀ ਚੱਲਦੀ ਆ ਤੇ ਮੈਨੂੰ ਐਦਾਂ ਸੀ, ਮੈਂ ਕਿਹਾ ਚਲੋ ਵਧੀਆ ਰਜਾਈ ਦੇ ਵਿੱਚ ਬੈਠੇ ਆ ਤਾਂ ਬੈਠੇ ਰਹਿਣ ਇਹ। ਲੈ ਗੱਲਾਂ ਕਰਦੇ ਆ ਪੁੱਤ ਸੋਹਣੇ। ਰਬਾਬ ਕਾਕਾ ਬਹੁਤ ਘੈਂਟ ਆ ਬਈ, ਬਹੁਤ ਪਿਆਰ ਲੈਂਦਾ ਏ ਟਿੱਡੂ ਜਿਹਾ ਸਾਡਾ। ਮੂੰਗਫਲੀ ਖਵਾਈ ਆ ਹਰਦੀਪ ਨੇ ਰਬਾਬ ਨੂੰ ਥੋੜੀ ਜਿਹੀ, ਬਦਾਮ ਵੀ ਕਦੇ ਕਦੇ ਖਵਾ ਦਿੰਦੇ ਹੁੰਨੇ ਆ।
ਕਮਲ ਨੇ ਬਣਾਈ ਚੁੱਲ੍ਹੇ ਤੇ ਰੋਟੀ ਸਾਗ ਨਾਲ।
ਅਸੀਂ ਵਲੌਗ ਬਣਾਉਣਾ ਭੁੱਲ ਜਾਂਦੇ ਆ। ਬੰਟੂ, ਇਹਦੀ ਇੱਕ ਤਾਂ ਪਜਾਮੀ ਲਿਆ ਦੇ, ਇਹਦਾ ਤੌਲੀਆ ਲਿਆ ਦੇ, ਪਾਊਡਰ ਲਿਆ ਦੇ, ਜਰਾਬਾਂ ਲਿਆ ਦੇ।
ਸੋਹਣਾ ਪੁੱਤ।
ਲੈ ਲੈ ਲੈ, ਜਰਾਬਾਂ ਪਾਈਆਂ ਨਹੀਂ ਗੀਆਂ ਚੁੱਲ੍ਹੇ ਮੂਹਰੇ ਬੈਠਾ ਕਰਕੇ।
ਚੁੱਲ੍ਹੇ ਮੂਹਰੇ ਬੈਠਾ ਵਾ, ਸੇਕ ਲਈ ਜਾਂਦਾ ਚੁੱਲ੍ਹੇ ਦਾ। ਇਹ ਹੈ ਸੋਹਣਾ ਪੁੱਤ ਸਾਡਾ ਹੈ।
ਲੈ ਤੂੰ ਸਿੱਧਾ ਵੇਖ ਨਾ ਪੈਰ ਲਾ ਲਈ।
ਕੱਪੜੇ ਕੁੱਪੜੇ ਆਏ ਪਾਏ ਪਏ ਆ ਗਿੱਲੇ, ਮੌਸਮ ਖਰਾਬ ਆ ਅੱਜ, ਤੀਜਾ ਚੌਥਾ ਦਿਨ ਹੈਗਾ ਲਗਾਤਾਰ ਮੌਸਮ ਖਰਾਬ ਹੀ ਆ।
ਲੱਗ ਗਿਆ ਆਲੂ ਚੀਰਨ।
ਕਰਨਾ ਹੀ ਪੈਣਾ ਸੀ ਜੇ ਚੀਜ਼ ਆਪ ਖਾਣੀ ਹੈ ਤਾਂ।
ਲਓ ਜੀ, ਤੇ ਆਪਾਂ ਬਣਾ ਰਹੇ ਹਾਂ ਅੱਜ ਪਕੌੜੇ ਪਕੌੜੇ। ਤੇ ਆ ਗੋਭੀ ਚੀਰ ਲਿੱਤੀ ਆ ਮੈਂ, ਤੇ ਧਨੀਆ ਪਿਆ ਏ, ਇੱਧਰ ਆਲੂ ਆ, ਤੇ ਸਾਰਾ ਸਮਾਨ ਆਪਾਂ ਲੈ ਆਏ ਆ ਦੁਕਾਨ ਚੋਂ।
ਮੌਸਮ ਸੋਹਣਾ ਸੀਗਾ, ਵਧੀਆ।
ਤੇ ਟਮਾਟਰ ਟਮੂਟਰ ਪਏ ਆ, ਹਰੀਆਂ ਮਿਰਚਾਂ ਇੱਧਰ ਪਈਆਂ, ਤੇ ਆਪਾਂ ਹੁਣ ਆਲੂ ਛਿੱਲੀ ਜਾਂਦੇ ਆ ਤੇ ਬਣਾਉਣੇ ਆ ਮਿਕਸ।
ਸਮਾਨ ਉੱਧਰ ਪਿਆ, ਹਰਦੀਪ ਇੱਧਰ ਪਿਆ।
ਲਓ ਜੀ, ਤੇ ਆਪਾਂ ਬਣਾਉਣ ਲੱਗੇ ਆ ਮਿਕਸ ਪਕੌੜੇ।
ਅੱਜ ਆ ਗਏ ਆ ਜੀ ਖਾਣੇ ਆ ਜਿਹਨੇ, ਆ ਜਾਓ ਹਰਦੀਪ ਕਮਲ ਦੇ ਸਪੈਸ਼ਲ ਮਿਕਸ ਪਕੌੜੇ।
ਹੂੰ ਤੇ ਲਓ ਜੀ, ਆਪਾਂ ਬਣਾਉਣ ਲੱਗੇ ਹਨ ਪਕੌੜੇ, ਠੀਕ ਆ। ਤੇ ਨਾਲ ਦੀ ਨਾਲ ਤੁਹਾਨੂੰ ਜਿਵੇਂ ਤੁਹਾਨੂੰ ਦੱਸਿਆ ਕਿ ਮੈਂ ਗੋਭੀ ਗੋਭੀ ਸਾਰਾ ਕੁਝ ਅਸੀਂ ਕੱਟੀ ਜਾਂਦੇ ਆ ਹਨਾ, ਤੇ ਹੁਣ ਬਣਾਉਣ ਲੱਗੇ, ਤੁਹਾਨੂੰ ਮਿਲਦੇ ਆ ਫਿਰ, ਠੀਕ ਆ ਜੀ।
ਯਾ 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 ਓਕੇ। ਕਮਲ, ਸਾਰਾ ਸਮਾਨ ਤਿਆਰ ਹੋ ਗਿਆ?
ਯੈਸ, ਦੇਖ ਲਓ।
ਆ ਵੀ ਲਓ ਵੀ ਲਓ ਜੀ, ਮਟੀਰੀਅਲ ਸਾਰਾ ਆਪਣਾ, ਗੰਢੇ ਵੀ ਹੋ ਗਏ, ਆਲੂ ਵੀ ਹੋ ਗਏ, ਗੋਭੀ ਵੀ ਹੋ ਗਈ, ਵੇਸਣ ਪਾਦਾ, ਵੇਸਣ ਪਾ ਲਓ ਹੋਰ। ਲਓ ਜੀ,
ਨਹੀਂ, ਵਾਧੂ ਆ।
ਸਮਾਨ ਸਾਰਾ ਤਿਆਰ ਆ ਆਪਣਾ, ਬਸ ਬਣਾਉਣੇ ਸ਼ੁਰੂ ਕਰਨੇ ਆ। ਕੜਾਈ ਵੀ,
ਧਨੀਆ ਪਾ ਲਈਏ ਕਿ ਰਹਿਣ ਦੀਏ?
ਧਨੀਆ
ਉਹ ਹਰੀਆਂ ਮਿਰਚਾਂ ਤਾਂ ਰਹਿ ਗਈਆਂ।
ਮੇਨ ਚੀਜ਼ ਤਾਂ ਸਾਡੀ ਰਹਿ ਹੀ ਗਈ। ਹਰੀਆਂ ਮਿਰਚਾਂ ਵੀ ਚੱਕੋ ਤੇ ਪਾਓ। ਲੈ ਵੀ ਅੱਜ ਮੌਸਮ ਦਾ ਆਨੰਦ ਲੈਣਾ ਅਸੀਂ।
ਰਬਾਬ ਨੂੰ ਚੱਕਣਾ ਹੁੰਦਾ, ਇਸ ਲਈ ਹਰੀਆਂ ਮਿਰਚਾਂ ਆਪਾਂ ਸਲਫ ਤੇ ਚੀਰਾਂਗੇ ਇੱਥੇ।
ਹਰੀਆਂ ਮਿਰਚਾਂ ਦਾ ਵੀ ਕੰਮ ਓਕੇ ਹੋ ਗਿਆ। ਪਕੌੜਿਆਂ ਦੀ ਤਿਆਰੀ ਆ ਵੀ, ਪਹੁੰਚੋ ਜਲਦੀ ਜਲਦੀ, ਹਨਾ ਕਮਲ? ਇਨਵਾਈਟ ਕਰਦੀ ਆ ਫਿਰ?
ਨਹੀਂ ਕਰਨਾ ਆਪਾਂ ਇਨਵਾਈਟ। ਹਾਂ, ਅਸੀਂ ਹਮੇਸ਼ਾ ਹੀ ਇਨਵਾਈਟ ਕਰਦੇ ਆ, ਪਰ ਹੁਣ ਨਹੀਂ ਕਰਨਾ।
ਨਹੀਂ ਕਰਨਾ? ਆਉਂਦਾ ਹੀ ਨਹੀਂ ਕੋਈ, ਹਨਾ?
ਹਾਂ।
ਠੀਕ ਆ, ਗੱਲ ਵੀ ਠੀਕ ਆ। ਜੋ ਕਿਸੇ ਨੇ ਆਉਣਾ ਨਹੀਂ, ਫਿਰ ਇਨਵਾਈਟ ਵੀ ਕਾਹਤੋਂ ਕਰੀਏ ਬਈ?
ਹੂੰ
ਆ ਜਾਓਗੇ ਤਾਂ ਇਨਵਾਈਟ ਕਰ ਦਈਏ ਅਸੀਂ। ਨਹੀਂ ਕਰਦੇ, ਚਲੋ ਜੀ, ਪਕੌੜੇ ਅਸੀਂ ਵੀ ਖਾਣੇ ਆ, ਬਸ ਜੋ ਮਰਜ਼ੀ ਹੋ ਜੇ। ਓਕੇ ਕਮਲ?
ਓਕੇ।
ਮੇਰੀ ਘੈਂਟ ਵਾਈਫ ਜੀ ਅੱਜ ਪਕੌੜੇ ਖਵਾਉਣਗੇ। ਟਾਣਾ। ਲਓ ਵੀ, ਲਓ ਵੀ, ਲਓ ਵੀ, ਲਓ ਜੀ, ਲਓ ਜੀ, ਲਓ ਜੀ, ਵੇਸਣ ਤੇ ਵੇਸਣ ਮਿਕਸ ਕਰੋ ਛੇਤੀ ਛੇਤੀ। ਉਹ ਉਧਰ ਹਾਂ ਸੋਹਣੇ ਪੁੱਤ, ਅਬ ਕੋਲੇ ਤਾਂ ਬੈਠਾ, ਤੁਸੀਂ ਆਵਾਜ਼ਾਂ ਦੇਈ ਜਾਂਦੇ ਆ। ਰਬਾਬ ਬੈਠੀ ਅਰਬ ਕੋਲੇ। ਬਾਬ ਉਹ ਦੇ ਪੁੱਤ, ਖੇਲੋ ਖੇਲੋ ਖੇਲੋ, ਚੀਜੀ ਲੈ ਕੇ ਆਉਂਦੇ ਪਾਪਾ ਸੋਹਣੇ ਪੁੱਤ ਵਾਸਤੇ।
ਜੀ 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 ਜੀ।
ਲਓ ਵੀ ਲਓ, ਸਮਾਨ ਹੋ ਗਿਆ ਆਪਣਾ ਮਿਕਸ ਤੇ ਹੁਣ ਕੜਾਈ ਵੀ ਚੜਾਈ ਹੋਈ ਹੈ, ਚੜਾਈ ਹੋਈ ਹੈ।
ਹਾਂ,
ਚਲੋ ਵੀ ਪਕੌੜੇ ਬਣਦੇ ਆ, ਫਿਰ ਨਾਲ ਦੀ ਨਾਲ ਤੁਹਾਨੂੰ ਦਿਖਾਉਣੇ ਆ।
ਤੁਸੀਂ ਰਬਾਬ ਨੂੰ ਆਪਣਾ ਚਿਹਰਾ ਦਿਖਾਇਆ ਏ ਹੋ।
ਹੂੰ ਰਬਾਬ ਨੇ ਦੇਖ ਲਿਆ ਕਰਕੇ ਰੋਲਾ ਪਾਉਣ ਲੱਗੇ ਵਿਚਾਰੇ। ਚਲੋ ਠੀਕ ਆ ਵੀ, ਬਣਾਓ ਫਿਰ ਵਾਈਫ ਜੀ ਛੇਤੀ ਦੀ ਭੁੱਖ ਬਹੁਤ ਲੱਗੀ ਆ।
ਹਾਂ ਹਾਂ, ਬਸ ਬਣ ਗਿਆ, ਬੇਸਨ ਸਾਰਾ ਢੇਰੀ ਕਰ ਦਈਏ।
ਠੀਕ ਆ ਜੀ, ਚਲੋ ਵੀ ਘਰ ਵਾਲੀ ਨਾਲ ਕੰਮ ਕਰਾ ਦਈਏ, ਫਿਰ ਰੀਲਾਂ ਰੂਲਾਂ ਵੀ ਬਣਾਉਣੀਆਂ।
ਹਾਂ ਹਾਂ, ਬਣਾਉਣੇ ਬਾਅਦ ਚ, ਪਹਿਲਾਂ ਟੇਸਟ ਹੈ। ਲਓ ਵੀ।
ਹੁਣ ਅੱਜ ਨਾ ਤੀਹ ਤਰੀਕ ਹੈ, ਜਿਵੇਂ ਤੁਹਾਨੂੰ ਪਤਾ ਹੀ ਹੈ ਸਾਰੀਆਂ ਦੁਕਾਨਾਂ ਬੰਦ ਆ। ਜਿਵੇਂ ਤੁਹਾਨੂੰ ਪਤਾ ਤੀਹ ਤਰੀਕ ਹੈ, ਸਾਰੀਆਂ ਦੁਕਾਨਾਂ ਬੰਦ ਆ, ਤਾਂ ਸੌਸ ਦੀ ਕਮੀ ਆ। ਹੁਣ ਸਾਨੂੰ ਦੂਜੀ ਸੌਸ ਵਰਤਣੀ ਪੈਣੀ ਆ।
ਪਾਊਚ ਵਾਲੀ ਹੈਗੀ, ਚੱਲ ਸ਼ੁਕਰ ਆ ਟਾਈਮ ਤੇ ਘਰੇ ਹੈਗੀ ਸੀ। ਲੂਣ ਮਿਰਚ ਠੀਕ ਆ? ਥੋੜੇ ਫਿੱਕੇ ਆ।
ਹੂੰ, ਠੀਕ ਹੈ ਮਾੜਾ, ਤੁਸੀਂ ਇੱਧਰੋਂ ਖਾ ਕੇ ਦੇਖਿਓ।
ਲੋ ਵੀ, ਕਮਲੇ ਸ਼ੁਰੂ ਕਰਤੇ ਆ ਪਕੌੜੇ ਕੱਢਣੇ।
ਖਾ ਕੇ ਦੇਖਿਓ ਮਾੜਾ ਜਿਹਾ।
ਨਾਲ ਉਧਰ ਚਾਹ ਵੀ ਧਰਤੀ ਆ। ਵਾਈਫ ਮੇਰੀ ਬਹੁਤ ਫਾਸਟ ਆ, ਛੇਤੀ ਛੇਤੀ ਜਿਵੇਂ ਜਿਵੇਂ ਬਣਦੇ ਉਵੇਂ ਉਵੇਂ ਖਾਂਦੇ ਆ, ਨਾਲੇ ਖਵਾਉਣੇ ਆ। Welcome welcome ਜੀ, welcome ਸਾਰਿਆਂ ਦਾ।
ਨਹੀਂ, ਘਰ ਵਾਲਾ ਮੇਰੀ ਮਦਦ ਵੀ ਕਰਾਉਂਦਾ ਵਾ। ਹਦੇ ਖਾ ਕੇ ਦੇਖਿਓ ਮਾੜਾ ਜਿਹਾ।
ਜੀ ਜੀ ਜੀ, ਪਕੌੜਾ ਹੀ ਖਾ ਕੇ ਦੇਖੀਏ। ਹੂੰ
ਲੂਣ ਮਿਰਚ ਦੱਸੋ ਪਾਵਾਂ ਕਿ ਲੋੜ ਹੈਗੀ ਕਿ ਨਹੀਂ?
ਪਾਉਣਾ ਪੈਣਾ ਕੰਮ ਥੋੜਾ ਆ, ਖਾ ਕੇ ਦੇਖੋ। ਹੂੰ, ਪਾਉਣਾ ਪੈਣਾ, ਫਿੱਕੇ ਆ ਨਾ।
ਹੂੰ,
ਚਲੋ ਵੀ ਲੂਣ ਮਿਰਚ ਪਾ ਦਈਏ ਕਮਲ ਨਾਲ, ਠੀਕ ਹੈ। ਚੱਕ ਦਈਏ ਫਟੇ ਛੇਤੀ ਛੇਤੀ। ਲੈ ਜੀ, ਖਿੱਚ ਦੋ ਥੋੜਾ ਜਿਹਾ, ਭੁੱਖ ਬਹੁਤ ਲੱਗੀ ਆ।
ਬਸ ਬਸ ਨਾ।
ਸਵਾਦ ਬਣੇ ਆ।
ਬਹੁਤ ਜ਼ਿਆਦਾ।
ਥੋੜਾ ਖਿੱਚ ਕੇ ਰੱਖੋ ਕੰਮ, ਭੁੱਖ ਬਹੁਤ ਜ਼ਿਆਦਾ ਲੱਗੀ ਆ।
ਹੂੰ, ਕੌਣ?
ਪਕੌੜੇ ਲਓ ਵੀ, ਪਕੌੜੇ ਤਿਆਰ ਆ, ਆ ਰਹਿ ਗਏ ਆ, ਇੱਧਰ ਧਰੇ ਆ, ਆਪਾਂ ਮਿੰਟੋ ਮਿੰਟ ਬਣ ਜਾਣੇ ਆ। ਤਿਆਰੀ ਸਾਡੀ ਪੂਰੀ ਆ, ਭੁੱਖ ਬਹੁਤ ਜ਼ਿਆਦਾ ਲੱਗੀ ਵੀ ਆ। ਕਮਲ ਖਿੱਚਦੀ ਹੁਣ ਬਸ, ਹਨਾ।
ਚਾਹ ਸਾਡੀ ਬਣੀ ਪਈ ਆ, ਬਸ ਕੱਲੇ ਪਕੌੜੇ ਆਹੀ ਪੂਰ ਰਹਿ ਗਿਆ, ਬਸ ਫਿਰ ਦੋ ਤਿੰਨ ਪੂਰੀ ਆ ਬਸ।
ਆਹੀ ਰਹਿ ਗਏ। ਹੂੰ, ਪਕੌੜੇ ਤਿਆਰ ਆ, ਬਹੁਤ ਜ਼ਿਆਦਾ ਭੁੱਖ ਲੱਗੀ ਆ ਆਪਾਂ ਨੂੰ, ਤਾਂ ਕਾਹਲੀ ਪਈ ਵੀ ਆ ਬਈ। ਛੇਤੀ ਛੇਤੀ ਬਣੋ, ਛੇਤੀ ਛੇਤੀ ਬਣੇ ਪਕੌੜੇ, ਉਹ ਮੂੰਹ ਤੇ ਵਿੱਚ ਆ ਜਾਓ, ਭੁੱਖ ਬਹੁਤ ਲੱਗੀ ਆ। ਸਮੈਲਾਂ ਹੋ ਰਹੀਆਂ ਹੈ, ਸਮੈਲਾਂ ਹੋ ਰਹੀਆਂ ਕਮਲਜੀਤ ਜੀ। ਖਿੱਚੋ ਖਿੱਚੋ ਖਿੱਚੋ,
ਮੁੱਕਦੇ ਨਹੀਂ ਆਪਾਂ ਨੂੰ ਹਨਾ।
ਬਹੁਤ ਆ, ਬਹੁਤ ਆ। ਹਾਂਜੀ ਪੁੱਤ, ਹਾਂਜੀ ਵਾਈਫ ਜੀ, ਖਾ ਲਏ ਪਕੌੜੇ?
ਸਹੀ ਹੁੰਦੇ ਆ।
ਹੂੰ, ਕੱਢੀ ਜਾਂਦੇ ਵੱਟ, ਥਾਲ ਸਾਰਾ ਖਾਲੀ ਕਰਤਾ।
ਹੂੰ
ਅਰਬ ਨੇ ਤਾਂ ਫ੍ਰੀ ਹੋ ਗਿਆ ਖਾ ਕੇ, ਹੁਣ ਚਾਹ ਪੀਣ ਤੇ ਜ਼ੋਰ ਆ। ਕਿਵੇਂ ਬਣੇ ਸੀ? ਘੈਂਟ ਸੀ ਨਾ ਪੱਕਾ? ਪਕੌੜੇ ਸਵਾਦ ਬਣਾਏ ਸੀ ਕਮਲ ਨੇ, ਸਹੀ ਗੱਲ
ਹੂੰ
ਆ। ਸਾਡੇ ਸੋਹਣੇ ਪੁੱਤ ਦੀ ਚਾਹ ਪਈ ਆ। ਪਾਉ ਦੀ ਸੌਸ ਹੈਗੀ ਸਾਡਾ, ਇਹਦੇ ਨਾਲ ਵਧੀਆ ਸਰ ਗਿਆ, ਵਧੀਆ ਰਹਿ ਗਏ।
ਹੂੰ, ਬਸ।
ਇੱਧਰ ਚਾਹ ਪਾਈ ਪਈ ਆ। ਯੇ ਹੋ ਆਣਾ ਸੋਹਣੇ ਪੁੱਤ ਜੀ, ਖਾ ਲਓ ਮੇਰੇ ਗੁੱਗੜੂ ਬੁੱਗੜੂ ਜੀ। ਆਪਾਂ ਵੀ ਖਾ ਲਈਏ ਪਕੌੜੇ, ਬੜਾ ਜੀ ਕਰਦਾ ਸੀ ਤੇ ਨਾਲੇ ਭੁੱਖ ਬਹੁਤ ਜ਼ਿਆਦਾ ਲੱਗੀ ਸੀ, ਮਸਾਂ ਜਾ ਕੇ ਪਕੌੜੇ ਬਣੇ। ਵਾਹਵਾ ਟਾਈਮ ਲੱਗ ਗਿਆ ਹਨਾ ਕਮਲ?
ਹੂੰ।
ਪਰ ਬਣੇ ਸਵਾਦ ਆ, ਹਾ ਹਾ ਬਣੇ ਸਵਾਦ ਆ ਹਨਾ, ਸਵਾਦ ਬਣੇ ਨਾ। ਔਰ ਮੈਂ ਇਕੱਲਾ ਤਾਂ ਨਹੀਂ ਸਪੋਰਟ ਕਰੀ ਜਾਂਦਾ, ਰੋਟੀ ਵੀ ਖਾਣੀ ਹਜੇ ਮੈਂ ਘਰੋਂ, ਸਪੋਰਟ ਤਾਂ ਪੂਰੀ ਕਰਨੀ ਪੈਣੀ ਆ।
ਬਹੁਤ। ਨਾ ਨਾ। ਅੱਛਾ।
ਚਲੋ ਜੀ, ਇੱਦਾਂ ਹੀ ਜੁੜੇ ਰਹੋ ਵਲੌਗ ਦੇ ਨਾਲ, ਠੀਕ ਹੈ। ਪਕੌੜੇ ਪਕੌੜੇ ਖਾ ਲਈਏ ਫਿਰ ਠੰਡੇ ਹੋਣੇ, ਨਹੀਂ ਤਾਂ ਬਾਅਦ 'ਚ ਮਜ਼ਾ ਨਹੀਂ ਆਉਣਾ, ਪਰ ਮੌਸਮ ਠੰਡਾ ਕਿ ਨਹੀਂ ਕਮਲ?
ਹੋਰ।
ਚਲੋ ਫਿਰ।